ਗੱਲ ਕੀ ਹੋ ਗਈ? ਮੈਨੂੰ ਤਾਂ ਗੱਲ ਦੀ ਸਮਝ ਨਹੀਂ ਆਉਂਦੀ। ਚੰਗੇ ਭਲੇ ਰੋਟੀ ਫੜਾਈ ਐ ਮੈਂ, ਐ ਭੱਜ ਭੱਜ ਕਾਹਤੋਂ ਪੈਂਦਾ ਸੀਗਾ? ਕਿਤੇ ਬੇਬੇ ਨੇ ਕੋਈ ਗੱਲ ਤਾਂ ਨਹੀਂ ਕਰਤੀ ਗੀ? ਕਿਤੇ ਉਹੀ ਗੱਲ ਬੇਬੇ ਨੇ ਦੱਸ ਨਾ ਦਿੱਤਾ ਹੋਵੇ ਕੋਈ ਵੀ ਇਹ ਤਾਂ ਭਾਈ ਬਾਹਰ ਗਈ ਸੀ ਜਾਂ ਕਿਵੇਂ ਕੁਛ। ਆ ਬੇਬੇ ਦਾ ਵੀ ਨਾ ਮੂੰਹ ਰਹਿੰਦਾ ਨਹੀਂਗਾ, ਇਹਨੇ ਐ ਨਹੀਂ ਪਤਾ ਦੱਸਤਾ ਹੋਵੇ। ਉਹੀ ਗੱਲ, ਮੇਰੇ ਤਾਂ ਗੁੱਤ ਨਹੀਂ ਛੱਡਣੀ ਨਹੀਂ ਇਹਨੇ। ਮੈਨੂੰ ਤਾਂ ਹੁਣ ਐਂ ਸੋਚ ਲੱਗੀ ਪਈ ਐ।
ਕੁੜੇ ਐ ਬਹਿ ਗਈ ਤੂੰ ਆ ਕੇ ਹੁਣ ਇੱਥੇ, ਚਾਹ ਦੀ ਘੁੱਟ ਕਰ ਲੈਂਦੀ।
ਕੋਈ ਨਾ ਬੇਬੇ, ਬਣਾ ਲੈਣੀ ਆ ਚਾਹ।
ਬਣਾ ਲੈਣੀ ਹੈਗੀ ਚਾਹ, ਉਹ ਕਾ ਭਾਂਡੇ ਉਹ ਮੈਂ ਜ਼ਿਕਰ ਪਾਇਆ, ਨਾਲੇ ਤੂੰ ਉਹ ਮਾਂਜ ਲੈਂਦੀ। ਫੜ ਕੇ ਉਹ ਤਾਂ ਰੋਟੀ ਉੱਥੇ ਧਰਿਆਈ ਤੇ ਸਾਰਾ ਕੁਝ ਛੱਡ ਕੇ ਬਹਿ ਗਈ ਮੌਜ ਨਾਲ।
ਬੇਬੇ, ਤੈਨੂੰ ਨਹੀਂ ਪਤਾ ਲੱਗਦਾਗਾ ਕਿਵੇਂ ਹੁਣ ਭੱਜ ਭੱਜ ਪੈਂਦਾ ਸੀ? ਮੈਂ ਕੀ ਕਿਹਾ ਸੀਗਾ? ਕੋਈ ਗੱਲ ਹੋਈ ਸੀਗੀ ਕਿ ਤੂੰ ਕੋਈ ਗੱਲ ਕਰਤੀ?
ਮੈਂ ਕੀ ਗੱਲ ਕਰਨੀ ਸੀਗੀ? ਮੈਂ ਕਾਹਤੋਂ ਗੱਲ ਕਰੂੰਗੀ? ਮੈਂ ਤੁਹਾਡੇ ਚ ਕਲੇਸ਼ ਕਰਾਉਣਾਗਾ? ਮੈਂ ਤਾਂ ਟਕਾਉਣੀ ਆ ਸੋਨੂੰ।
ਚੱਲ ਵਧੀਆ ਬੇਬੇ, ਸ਼ੁਕਰ ਹੈ ਜੇ ਤੂੰ ਟਿਕਾਉਣੀ ਐ ਤਾਂ। ਮੈਨੂੰ ਤਾਂ ਐਂ ਸੋਚ ਲੱਗੀ ਪਈ ਸੀ ਵੀ ਪਤਾ ਨਹੀਂ ਐ ਭੱਜ ਭੱਜ ਕਾਹਤੋਂ ਪੈਂਦਾ ਇਹ ਮੈਨੂੰ ਹੁਣ।
ਖਬਰ ਆ ਭਾਈ ਮੈਨੂੰ ਤੁਸੀਂ ਰੋਜ਼ ਕਾਹਤੋਂ ਮੂੰਹ ਮੋਟੇ ਕਰ ਲੈਂਦੇ ਹੋ? ਕਦੇ ਉਹ ਮੂੰਹ ਮੂੰਹ ਮੋਟਾ ਕਰ ਲੈਂਦਾ, ਕਦੇ ਤੂੰ ਮੂੰਹ ਮੂੰਹ ਮੋਟਾ ਕਰ ਲੈਂਦੀ ਆ।
ਨਾ ਬੇਬੇ, ਤੂੰ ਉਹਨੂੰ ਕਾਹਤੋਂ ਨਹੀਂ ਸਮਝਾਉਂਦੀ ਗੀ ਵੀ ਭਾਈ ਤੈਨੂੰ ਚੰਗੀ ਭਲੀ ਰੋਟੀ ਫੜਾਈ ਐ, ਤੂੰ ਰੋਟੀ ਖਾ ਲੈ, ਜੇ ਕੋਈ ਨੂਣ ਮਿਰਚ ਘੱਟ ਐ ਤੂੰ ਉਹ ਬੋਲ ਕੇ ਦੱਸ ਦੇ, ਮੈਨੂੰ ਭੱਜ ਭੱਜ ਪੈਣ ਲੱਗ ਜੂਗਾ।
ਤੈਨੂੰ ਭਾਈ ਭਾਈ ਕਿਉਂ ਪੈਂਦਾਗਾ? ਕੁਛ ਨਹੀਂ ਆਖਿਆ ਉਹਨੇ ਤੇਰੇ, ਤੂੰ ਤਾਂ ਊਂ ਵੱਟ ਚੜਾ ਲੈਂਦੀ ਤੀਜੇ ਕੁ ਦਿਨੋਂ।
ਬੇਬੇ, ਮੈਂ ਕਿਉਂ ਭੱਜ ਭੱਜ ਪੈਣੀ ਆ? ਤੂੰ ਆਪਦੇ ਪੁੱਤ ਦੀ ਗਲਤੀ ਵੇਖਦੀ ਨੀ ਗੀ।
ਨਾ ਉਹਦੀ ਗਲਤੀ ਕਿਉਂ ਨਹੀਂ ਬੀਤੀਗੀ? ਜਦੋਂ ਉਹ ਚ ਕੋਈ ਕਸੂਰ ਹੁੰਦਾ ਮੈਂ ਉਹਨੂੰ ਵੀ ਕਹਿੰਨੀ ਆ, ਮੈਂ ਤੈਨੂੰ ਵੀ ਕਹਿੰਨੀ ਹੈਗੀ। ਹੈਂ, ਤੀਜੇ ਕੁ ਦਿਨੋਂ ਮੂੰਹ ਮੋਟਾ ਕਰ ਲੈਨੀ, ਤੀਜੇ ਕੁ ਦਿਨੋਂ ਮੂੰਹ ਮੋਟਾ ਕਰ ਲੈਨੀ ਆ।
ਮੇਰੇ ਸਾਹਮਣੇ ਤਾਂ ਕੋਈ ਗੱਲ ਕਹਿੰਦੀ ਨਹੀਂ ਉਹਨੂੰ, ਮਗਰੋਂ ਬਥੇਰਾ ਕਹੀ ਜਾਂਦੀ ਰਹਿੰਦੀ ਆ। ਕੀ ਪਤਾ ਮੈਨੂੰ ਕਹਿੰਨੀ ਵੀ ਆ ਕਿ ਨਾ ਕਹਿੰਦੀ ਆ। ਬੇਬੇ, ਉਹੀ ਗੱਲਾਂ ਤੇਰੀਆਂ ਤਾਂ। ਜੇ ਹੁਣ ਉਦੋਂ ਹੀ ਟੋਕਿਆ ਹੁੰਦਾ ਮੂੰਹ ਤੇ, ਮੈਨੂੰ ਵੀ ਪਤਾ ਲੱਗਦਾ ਵੀ ਭਾਈ ਆਪਦੇ ਪੁੱਤ ਨੂੰ ਟੋਕਦੀ ਐ।
ਨਹੀਂ ਭਾਈ, ਮੈਂ ਕੀ ਕਰਾਂ? ਮੈਂ ਤਾਂ ਸੰਨ ਵਿਚਾਲੇ ਅੜੀ ਆ ਤੁਹਾਡੇ। ਨਾ ਮੈਂ ਤੈਨੂੰ ਕੁਛ ਕਹਿ ਸਕਦੀ ਆ, ਨਾ ਉਹਨੂੰ ਕਹਿ ਸਕਦੀ ਆ। ਜੇ ਤੈਨੂੰ ਕਹਿਨੀ ਆ, ਤੂੰ ਆਖ ਦਿੰਦੀ ਆ ਕਿ ਤੂੰ ਉਹਦੀ ਮਿਹਨਤ ਕਰਾਉਣੀ ਆ। ਜੇ ਮੈਂ ਉਹਨੂੰ ਕਹਿਨੀ ਆ, ਉਹ ਆਂਦਾ ਤੂੰ ਸਿਰੇ ਚੜਾ ਲਈ ਇਹ। ਹੁਣ ਮੈਂ ਦੱਸ ਫਸੀ ਖੜੀ ਆ।
ਨਾ ਮੈਂ ਕਾਹਦੇ ਸਿਰੇ ਚੜ ਗਈ? ਘਰ ਦਾ ਸਾਰਾ ਕੰਮ ਧੰਦਾ ਮੈਂ ਕਰਦੀ ਹੈਗੀ ਆ, ਕਦੇ ਕੰਮ ਪਿੱਛੇ ਨਹੀਂ ਖਵਾਇਆਗਾ, ਤਾਂ ਵੀ ਉਹੀ ਗੱਲ ਭੱਜ ਭੱਜ ਪੈਂਦੇ ਹੋ ਤੁਸੀਂ ਸਾਰਾ ਟੱਬਰ ਮੈਨੂੰ।
ਕੀ ਪਤਾ ਕਾਹਦੇ ਨਾਲ। ਨਾ ਸਾਰੇ ਕੰਮ ਨੂੰ ਕੀ ਇੱਥੇ ਮੱਝਾਂ ਬੰਨੀਆਂ ਪੰਗਾਂਗਾ?
ਹੂੰ।
ਆਹ ਇੱਕ ਖੋਲੀ ਹੈਗੀ, ਉਸੇ ਨੂੰ ਨੀ ਤੂੰ ਟਾਈਮ ਨਾਲ ਨੀਰਾ ਚਾਰਾ ਪਾਉਂਦੀ ਗੀ।
ਚੱਲ ਬੇਬੇ।
ਕੰਮ ਧੰਦਾ ਸਾਰਾ ਮੈਂ ਤੁਰੀ ਫਿਰਦੀ ਰਹਿੰਦੀ ਹੈਗੀ ਕਰਦੀ। ਆਪਾਂ ਚੁੱਲ੍ਹੇ ਦਾ ਕੰਮ ਆ, ਚੁੱਲ੍ਹੇ ਦੇ ਨਹੀਂ ਸਮਝਦਾ ਤੈਥੋਂ ਸਾਰਾ ਦਿਨ।
ਚੱਲ ਚਾਹ ਬਣਾ ਕੇ ਲਿਆਉਣੀ ਆ, ਬਹਿ ਜਾ ਤੂੰ ਜਾ ਕੇ ਉੱਥੇ ਡਰਾਈਵਿੰਗ ਰੂਮ।
ਬਣਾ ਕੇ ਲਿਆਉਣੀ ਚਾਹ ਜਾਂ ਬਣਾ ਲਿਆ। ਸਾਰਾ ਦਿਨ ਕੰਮਾਂ ਤੋਂ ਟਲਦੀ ਤੁਰੀ ਫਿਰੂਗੀ। ਜਾਂ ਮਾਂ ਨੂੰ ਕਰਦੇ ਫੋਨ, ਆਖ ਮੈਨੂੰ ਆ ਜਾਂਦੇ ਆ।
ਲੈ ਮੈਂ ਕਮਲੀ ਆ? ਫੇਰ ਉਹੀ ਗੱਲ ਬੇਬੇ, ਮੈਨੂੰ ਐਸੇ ਗੱਲਾਂ ਤੋਂ ਮੈਨੂੰ ਗਰਮੀ ਆਉਂਦੀ ਹੈਗੀ ਆ। ਮੈਂ ਕਮਲੀ ਆ ਵੀ ਮਾਂ ਨੂੰ ਚੱਕ ਕੇ ਫੋਨ ਕਰ ਦੂੰਗੀ ਮੈਂ? ਮੈਨੂੰ ਆਪਦਾ ਘਰ ਲੋੜੀਦਾ ਨਹੀਂਗਾ?
ਜੇ ਤੈਨੂੰ ਲੋੜੀ ਦਾ ਹੋਵੇ ਨਾ, ਫਿਰ ਮਾਂ ਨਾਲ ਗੱਲਾਂ ਨਾ ਕਰੇ ਸਾਰਾ ਦਿਨ। ਪਿੱਤ ਪਿੱਤ ਉਹਨੂੰ ਸਾਰਾ ਦਿਨ ਸਿਖਾਈ ਜਾਂਦੀ ਹੈਗੀ, ਤਾਂ ਹੀ ਘਰੇ ਕਲੇਸ਼ ਨਹੀਂ ਜਾਂਦਾ ਆਪਣੇ।
ਜੇ ਤੂੰ ਮਾਂ ਬਣ ਕੇ ਰਵੇਂ ਨਾ, ਮੈਨੂੰ ਕੀ ਲੋੜ ਐ ਮੇਰੀ ਮਾਂ ਨੂੰ ਫੋਨ ਕਰਨ ਦੀ? ਜਦੋਂ ਉਹੀ ਗੱਲ, ਤੁਸੀਂ ਤਾਂ ਭੱਜ ਭੱਜ ਪੈਂਦੇ ਹੋ, ਮੈਂ ਤਾਂ ਕਿਸੇ ਕੋਲ ਦੁੱਖ ਫਰੋਲਣਾ ਹੀ ਆਪਦਾ।
ਨਾ ਕਿ ਭਾਈ ਭਾਜ ਪੈਨੇ ਹੋਗੇ ਤੇ ਅਸੀਂ ਤੈਨੂੰ ਭਾਈ ਭਾਜ ਨੂੰ ਕੀ ਕਿਹਾ? ਜੇ ਰੋਟੀ ਪਾਣੀ ਦਾ ਕਹਿ ਦਿੰਨੇ ਆ, ਫਿਰ ਤੂੰ ਮੂੰਹ ਮੋਟੇ ਕਰ ਲੈਂਦੀ ਆ। ਮੁੰਡੇ ਨੇ ਹੁਣ ਇੱਕ ਰੋਟੀ ਮੰਗੀ ਸੀ ਵੀ ਮੈਨੂੰ ਰੋਟੀ ਲਿਆ ਦੇ, ਚੱਲ ਨਹੀਂ ਉਹਦਾ ਚਿੱਤ ਮੰਨਿਆ ਦਾਲ ਨਹੀਂ ਸਵਾਦ ਹੋਣੀਗੀ ਜਾਂ ਕੋਈ ਭਾਈ ਚੰਗੂ ਨਹੀਂ ਚਿੱਤ ਮੰਨਿਆ, ਹੁਣ ਉਹਨੇ ਖਾਧੀ ਨਹੀਂ, ਤੂੰ ਮੂੰਹ ਮੋਟਾ ਕਰਕੇ ਇੱਥੇ ਬਹਿ ਗਈ ਆ ਕੇ।
ਮੈਂ ਤਾਂ ਮੋਟਾ ਮੂੰਹ ਐ ਕਰਕੇ ਬੈਠੀ ਸੀ ਵੀ ਕੀ ਗੱਲ ਕੀ ਹੋਈ ਹੈਗੀ ਆ, ਵੀ ਕਿਉਂ ਭੱਜ ਭੱਜ ਪੈਂਦਾ? ਚੰਗੀ ਭਲੀ ਤਾਂ ਮੈਂ ਰੋਟੀ ਫੜਾਈ ਸੀਗੀ, ਗੱਲ ਕੀ ਹੋ ਗਈ? ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਉਹਦੀ।
ਫਿਰ ਨਹੀਂ ਚੰਗੀ ਲੱਗੀ, ਉਹਨੇ ਨਹੀਂ ਖਾਧੀ, ਫਿਰ ਤੂੰ ਕਾਹਤੋਂ ਵੱਟ ਚੜਾ ਕੇ ਇੱਧਰ ਆ ਗਈ?
ਚੱਲ ਭਾਈ, ਮੈਂ ਤਾਂ ਰੋਟੀ ਅਹ ਚਾਹ ਬਣਾ ਕੇ ਦਿੰਨੀ ਆ, ਤੂੰ ਬਹਿ ਜਾ ਉੱਥੇ ਡਰਾਇੰਗ ਰੂਮ 'ਚ।
ਬਹਿ ਜਾ ਡਰਾਇੰਗ ਰੂਮ 'ਚ, ਸਾਰਾ ਨਾ ਮਾੜੀ ਮਾੜੀ ਗੱਲ ਤੋਂ ਵੱਟ ਚੜਾਈ ਜਾਊਗੀ। ਹੁਣ ਕਰ ਦੂੰ ਮਾਂ ਨੂੰ ਫੋਨ, ਕਰ ਦੇ ਭਾਈ, ਅਸੀਂ ਕੀ ਕਰੀਏ।
ਪੁੱਤ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਹੈ।
ਹਾਂ ਮਾਂ।
ਕਰਨੀ ਕੀ ਹੈ, ਤੈਨੂੰ ਕਹਿਣੀ ਹੈ, ਤੈਨੂੰ ਮੰਨਣੀ ਵੀ ਪਊ।
ਹੂੰ।
ਆ ਤੂੰ ਮੇਰੀ ਗੱਲ ਸੁਣ ਲੈ ਪੁੱਤ, ਆ ਦੋ ਦਿਨ ਤੇਰੇ ਨਾਨਕੀ ਵਾਗੀ ਅੱਧਾ ਨਹੀਂ ਰਿਹਾ ਤੂੰ ਆ ਬਗਾਨੇ ਟੁਕੜੇ ਖਾਂਦਾ।
ਉਹ ਮਾਂ ਮੇਰੀ ਗੱਲ ਸੁਣ, ਮੈਂ ਡਾਈਟਿੰਗ ਤੇ ਆਂ, ਅੱਧਾ ਕੀ ਨਹੀਂ ਰਿਹਾ, ਹੁਣ ਆਪਦੀ ਸਿਹਤ ਦਾ ਧਿਆਨ ਰੱਖਣਾ ਪੈਂਦਾ, ਤੈਨੂੰ ਪਤਾ ਤਾਂ ਹੈ।
ਆਈਆਂ ਗੋਲੀ ਮਾਰੀਆਂ ਡਾਈਟ ਡੂਟੀਆਂ ਆਈਆਂ ਨੇ ਕੀ ਹੁੰਦੀਆਂ ਨੇ। ਮੇਰੀ ਗੱਲ ਸੁਣ ਲੈ, ਵਿਆਹ ਕਰਾ ਲਾ।
ਹਾਂ।
ਮੈਂ ਇੱਥੋਂ ਨਹੀਂ ਭਾਈ ਹੁਣ ਰੋਟੀਆਂ ਪੱਕਦੀਆਂ, ਮੇਰੀ ਤਾਂ ਹੁਣ ਬੇਵਾਹ ਹੋਈ ਪਈ ਆ, ਮੇਰੇ ਤਾਂ ਹੁਣ ਦਿਨ ਆ ਗਏ ਆਰਾਮਦਾਰੀ ਦੇ ਕਰਨ ਤੇ, ਮੈਂ ਤਾਂ ਆਰਾਮਦਾਰੀ ਕਰਨੀ ਹੈ।
ਹੂੰ। ਉਹ ਕਰਵਾ ਲੂੰਗਾ ਮਾਂ ਵਿਆਹ, ਤੂੰ ਮੇਰੇ ਵਿਆਹ ਮਗਰ ਕਿਉਂ ਪਈ ਐ? ਤੂੰ ਮੈਨੂੰ ਕਿਹਾ ਸੀ ਨਾ ਵੀ ਤੂੰ ਡਿਊਟੀ ਕਰ ਲੈ, ਹੁਣ ਮੈਂ ਡਿਊਟੀ ਤੇ ਲੱਗ ਗਿਆ, ਡਿਊਟੀ ਮੈਨੂੰ ਕਰ ਲੈਣ ਦੇ ਅੱਜ ਨਾਲ ਇੱਕ ਦੋ ਸਾਲ ਮੈਨੂੰ ਵਧੀਆ, ਜਦੋਂ ਮੈਂ ਪੱਕਾ ਹੋ ਗਿਆ, ਠੀਕ ਹੈ, ਉਦੋਂ ਬਾਅਦ ਵਿੱਚ ਦੇਖਦੇ ਆਂ ਵਿਆਹ ਦਾ, ਫਿਰ ਦੇਖਾਂਗੇ। ਤੈਨੂੰ ਮੈਂ ਐ ਤਾਂ ਨਹੀਂ ਕਹਿੰਦਾ ਮੈਂ ਨਹੀਂ ਕਰਾਉਂਦਾ, ਕਰਵਾ ਲਈ, ਤੂੰ ਭਾਲ ਲਈ ਜਿਹਨੂੰ ਭਾਲਣਾ ਹੋਇਆ, ਠੀਕ ਹੈ, ਮੇਰੇ ਵਿਆਹ ਵਾਸਤੇ ਬਸ।
ਲੈ ਪੁੱਤ, ਡਿਊਟੀ ਕਰਨ ਨੂੰ ਕਿਹਾ ਤੀ, ਡਿਊਟੀ ਕਰ ਲਈ ਤੈਂ, ਹੁਣ ਮੈਂ ਤੈਨੂੰ ਕਹਿੰਦੀ ਆ ਤੂੰ ਵਿਆਹ ਕਰਵਾ ਲਾ, ਹੁਣ ਤੂੰ ਵਿਆਹ ਕਰਵਾ।
ਹਾਂ। ਹੁਣ ਮੈਨੂੰ ਕੌਣ ਦਊਗਾ ਡੋਲਾ, ਤੂੰ ਐ ਦੱਸ ਮੈਨੂੰ। ਹੈ
ਨਾ ਡੋਲਾ ਲੈ, ਡੋਲਾ ਦੇ ਉਹਨੂੰ ਪੁੱਤ, ਤੇਰੀ ਤਰੱਕੀ ਬਣ ਗਈ, ਤੈਨੂੰ ਨੌਕਰੀ ਮਿਲ ਗਈ, ਗਾਹਾਂ ਦੀ ਗਾਹਾਂ ਪੱਕਾ ਆਪੀ ਹੋਈ ਨਾ ਖਬਰਾਂ ਕਿੱਡੀ ਕਿਸਮਤ ਆਈ ਬੋਲਿਆ ਕੁੜੀ ਤੇ ਨਾਲ ਹੀ ਭਾਗ ਚੱਕ ਲਿਆ ਵੇ ਆਪਦੇ ਘਰ ਦਾ, ਆਪਾਂ ਨੂੰ ਖਾਲੋਂ ਬਾਹਰ ਕਰ ਦੇ।
ਐਡੀ ਐਡੀ ਵੱਡੀ ਤਾਂ ਗੱਲ ਹੋਈ ਪਈ ਐ, ਹੈਂ ਮਾਂ ਮੈਨੂੰ ਚੱਕ ਕੇ ਲੈ ਗਈ ਪੁਲਿਸ, ਸਾਰੇ ਕਿਤੇ ਰੌਲਾ ਪਿਆ ਹੋਇਆ ਹੈ, ਇੰਨੀਆਂ ਗੱਲਾਂ ਹੋ ਗਈਆਂ, ਤੂੰ ਕਹਿੰਦੀ ਆ ਵੀ ਆ ਕਰਕੇ ਮਾਮੇ ਨੂੰ ਕੁਝ ਕਿਹਾ ਨਹੀਂ, ਠੀਕ ਹੈ, ਮੈਨੂੰ ਪਤਾ ਮਾਮੇ ਦੇ ਕੁੱਟ ਵੀ ਪਈ ਆ ਉੱਥੇ ਥਾਣੇ ਦੇ ਵਿੱਚ, ਹੈ ਸਾਰਾ ਕੁਝ ਹੀ ਹੋਇਆ ਹੈ, ਠੀਕ ਹੈ।
ਹਾਏ ਪੁੱਤ, ਐ ਨਾ ਕਹਿ, ਮੇਰਾ ਕਾਲਜਾ ਮੱਚਦਾ ਈ ਮਾਮੇ ਦੀ ਕੁੱਟ ਪਈ ਐ।
ਹਾਂ। ਕਾ ਕਾਲਜਾ ਤੇਰਾ ਤਾਂ ਮੱਚਣਾ ਹੀ ਆਪੇ, ਪਰ ਮੈਂ ਤੈਨੂੰ ਐ ਕਹਿਣਾ ਹਜੇ ਤਾਂ ਗੱਲ ਠੰਡੀ ਨਹੀਂ ਹੋਈ, ਮਾਮੇ ਵਾਲੀ ਗੱਲ ਠੰਡੀ ਹੋ ਜਾਣ ਦੇ, ਕਿਤੇ ਇਹ ਨਾ ਹੋਵੇ, ਠੀਕ ਹੈ, ਆਪਾਂ ਇੱਥੇ ਵਿਆਹ ਦਾ ਧਰ ਕੇ ਬਹਿ ਜਾਈਏ, ਸੋਹਣੇ ਲੱਗਦੇ। ਪਹਿਲਾਂ ਤੂੰ ਐ ਦੱਸ, ਵਿਆਹ ਦੀ ਗੱਲ ਕਰਦੇ ਹਜੇ।
ਮੈਂ ਤਾਂ ਐਂ ਕਹਿੰਦੀ ਆ ਪੁੱਤ, ਅੱਜ ਹੀ ਨਹੀਂ ਕਹਿੰਦੀ ਵੀ ਵਿਆਹ ਕਰੀਏ, ਅੱਜ ਆਪਾਂ ਗੱਲ ਤੋਰ ਲੈ, ਹੌਲੀ ਹੌਲੀ ਚਾਰ ਮਹੀਨੇ ਨਿਕਲ ਜਾਣਗੇ। ਨਾਲੇ ਉਹ ਤੇਰੇ ਮਾਮੇ ਦੀ ਗੱਲ ਹੈ, ਉਹ ਤੇਰੇ ਨਾਨਕੀ ਐ, ਆਪਣੇ ਘਰ ਚ ਨਹੀਂ ਪੁੱਤ ਉਹ ਗੱਲ, ਆਪਣੇ ਤਾਂ ਪਿੰਡ ਨੂੰ ਵੀ ਨਹੀਂ ਪਤਾ, ਆਂਢ ਗੁਆਂਢ ਨੂੰ ਵੀ ਪਤਾ। ਜਿੱਦੇ ਮੈਂ ਗਈ ਤੀ ਨਾ ਤੇਰੀ ਤਾਈ ਨੂੰ ਮੈਂ ਕਹਿ ਕੇ ਗਈ ਤੀ ਮੇਰੀ ਮਾਂ ਬਿਮਾਰ ਐ, ਮੈਂ ਦੋ ਕੁ ਦਿਨ ਉੱਥੇ ਲਾਇਆ ਮੈਂ, ਤੂੰ ਮੁੰਡੇ ਦਾ ਧਿਆਨ ਰੱਖੀ।
ਤੇ ਕਿੰਨੇ ਦਿਨ ਲਾ ਕੇ ਆਈ ਆਂ ਤੂੰ?
ਫਿਰ ਕੀ ਹੋ ਗਿਆ? ਮੈਂ ਕਹਿੰਦਾ ਵੱਧ ਬਿਮਾਰ ਹੋ ਗਈ, ਦਾਖਲ ਕਰਾਉਣਾ।
ਫਿਰ ਤਾਈ ਨੂੰ ਪਤਾ ਨਹੀਂ ਹੋਣਾ, ਤਾਈ ਸੁੰਘ ਤਾਂ ਨਹੀਂ ਲੈਂਦੀ ਤੇਰੇ ਭਾ ਦੀ। ਜਦੋਂ ਮੈਂ ਤਾਈ ਤੋਂ ਪਹਿਲੇ ਦਿਨ ਰੋਟੀ ਖਾਣ ਗਿਆ, ਤਾਈ ਮੈਨੂੰ ਕਹਿੰਦੀ ਵੀ ਕਿੱਧਰ ਗਈ ਤੇਰੀ ਮਾਂ, ਮੈਂ ਉਦਾਂ ਹੀ ਦੱਸਤਾ ਜਾ ਕੇ।
ਹਾਂ ਹੂੰ ਫਿਰ ਤੈਂ ਦੱਸਤਾ, ਤੈਂ ਪਾਤੇ ਖਲਿਆਰੇ ਪੁੱਤ।
ਫਿਰ ਮੈਨੂੰ ਤੂੰ ਕਿਹਾ ਸੀਗਾ ਹੈ ਜਿਹੜੀ ਗੱਲ ਤੂੰ ਮੈਂ- ਨਾ ਨਾ ਤੂੰ ਮੈਨੂੰ ਐ ਨਹੀਂ ਕਹਿ ਕੇ ਵੀ ਕਿਸੇ ਨੂੰ ਦੱਸੀ ਨਾ, ਤੂੰ ਮੈਨੂੰ ਐ ਕਹੀ ਤਾਈ ਕੇ ਰੋਟੀ ਖਾ ਲਈ।
ਹਾਂ, ਮੈਂ ਕਹਿ ਕੇ ਤਾਂ ਗਈ ਸੀ। ਹਾਂ,
ਮੈਂ ਰੋਟੀ ਖਾਣ ਗਿਆ, ਤਾਈ ਕਹਿੰਦੀ ਮੈਂ ਕਿਹਾ ਕਿੱਧਰ ਗਈ ਤੇਰੀ ਮਾਂ ਅੱਜ? ਮੈਂ ਕਹੂੰਗਾ, ਮੈਂ ਕਹਤਾ ਮਾਂ ਮੈਨੂੰ ਪੁਲਿਸ ਲੈ ਗਈ ਚੱਕ ਕੇ, ਜਿਹੜੀ ਗੱਲ ਤੂੰ ਮੈਨੂੰ ਕਹੀ ਸੀ।
ਹਾਏ ਮੈਂ ਮਰ ਜਾ ਬੇਟੇ, ਤਾਂ ਜ਼ਮੀਨ ਸੱਚੀ ਦਿਮਾਗ ਤੋਂ ਤਾਂ ਪਿਓ ਤੇ ਵਗ ਗਿਆ।
ਹਾਂ ਹਾਂ,
ਤਾਂ ਜਵਾਕ ਦਾ ਜਿਹੜੇ ਗੱਲਾਂ ਕਰਦੀਆਂ ਨੀ ਕਿਸੇ ਕੋਲੇ ਜਾ ਕੇ ਬਾਹਰ ਦੱਸਦੇ ਹੁੰਦੇ, ਤੂੰ ਆ ਐਡਾ ਹੋ ਕੇ ਫੇਰ ਵੀ ਲੋਕਾਂ ਨੂੰ ਗੱਲਾਂ ਦੱਸਣਾ। ਪੁੱਤ, ਕਰਦਾ ਪੜਦਾ ਨਾ ਘਰ 'ਚ ਹੀ ਰਹਿੰਦੇ, ਲੋਕਾਂ ਕੋਲੇ ਨੀ ਦੱਸਦੇ ਹੁੰਦੇ।
ਉਹ ਵੀ ਰਿਸ਼ਤੇਦਾਰੀ ਆਪਣੇ ਮਾਂ, ਉਹ ਕਿਹੜਾ ਆਪਣੇ, ਮੈਨੂੰ ਤੂੰ ਐਂ ਦੱਸ ਦੇ। ਹੁਣ ਗੱਲ ਸੁਣ, ਚੱਲ ਮੈਥੋਂ ਦੱਸੀ ਗਈ ਕਿ ਗਲਤੀ ਹੋ ਗਈ, ਪਰ ਹੈਗਾ ਤਾਂ ਹੈਗਾ ਤਾਂ ਸੱਚ ਸੀ ਨਾ।
ਹੂੰ ਉਹਨੇ ਮੈਂ ਕਹਿ ਦੂੰ ਜਾ ਕੇ।
ਬਾਕੀ ਤੂੰ ਗੱਲ ਤੇ ਪੜਦਾ ਹੁਣ ਡੇਢ ਸੌ ਨਾ ਪਾਉਣਾ ਪਾ ਲਈ, ਪਰ ਗੱਲ ਇਹ ਹੈ ਕਿ ਹਜੇ ਇਹ
ਹਾਂ, ਪਾ ਦੂੰਗੀ ਉਹ ਤਾਂ ਮੈਂ ਫੇਰ। ਚੱਲ ਭਾਈ, ਪਹਿਲਾਂ ਪੱਕਾ ਹੋ ਲਾ, ਫੇਰ ਲਈ ਬਹੂ ਘਰੇ। ਮੈਨੂੰ ਪਤਾ ਮੇਰੇ ਕਰਮਾਂ 'ਚ ਤਾਂ ਸੁੱਖ ਹੈ ਨਹੀਂ, ਮੈਂ ਤਾਂ ਸਾਰੀ ਜ਼ਿੰਦਗੀ ਨਾ ਆਈ ਨਰਕ ਢੋਂਦੀ ਮਰੂ। ਤੂੰ ਆਪਦੀ ਮਰਜ਼ੀ ਕਰ, ਮੰਨਣੀ ਤਾਂ ਤਾਂ ਹੈ ਨਹੀਂ, ਮੈਨੂੰ ਪਤਾ ਹੀ ਹੈਗਾ।
ਹੈਂ, ਨਰਕ ਢੋਣ ਵਾਲੀ ਕਿਹੜੀ ਗੱਲ ਹੈ? ਚੰਗੀ ਭਲੀ ਤੂੰ ਹੈਗੀ ਆ ਮਾਂ। ਹੈ ਕੰਮ ਤੂੰ ਦੱਸ, ਤੂੰ ਕਿੰਨ- ਤੈਨੂੰ ਕਿੰਨਾ ਕੁ ਕੰਮ ਕਰਨਾ ਪੈਂਦਾ ਇੱਥੇ? ਦੂਜੇ ਦਿਨ ਤੂੰ ਉੱਥੇ ਮਾਮੇ ਕਿਆ ਕੋਲੇ ਜਾ ਕੇ ਬਹਿ ਜਾਂਦੀ ਹੈਗੀ। ਰੋਟੀ ਤਾਂ ਮੈਂ ਜਾਣਾ ਤਾਈ ਕੋਲ ਹੀ ਖਾਣ ਹੈ। ਮੈਨੂੰ ਤਾਂ ਐਂ ਲੱਗਦਾ ਵੀ ਮੇਰੀ ਵੱਧ ਮਾਂ ਉਹ ਹੋ ਗਈ ਹੈ ਤਾਈ।
ਹਾਂ, ਫਿਰ ਬਦਮਾਂ ਤਾਂ ਤੇਰੀ ਉਹ ਹੋ ਗਈ, ਮੈਨੂੰ ਪਤਾ ਹੈ ਜਿੱਦੇ ਦੀ ਮੈਂ ਗਈ ਆ ਤੂੰ ਮੈਥੋਂ ਬਦਲ ਰਿਹਾ ਹੈ। ਤਾਂ ਹੀ ਤਾਂ ਮੈਂ ਕਹਿਣੀ ਐ ਵੀ ਕਿਉਂ ਤਾਈਆਂ ਚਾਚੀਆਂ ਦੇ ਫਿਰਦਾ ਹੈ ਭੌਂਕਦਾ। ਤੂੰ ਆਪਦੇ ਘਰ ਪੱਕੀ ਰੋਟੀ ਮਿਲੂਗੀ ਪੁੱਤ, ਕੱਪੜੇ ਧੋਤੇ ਬੇਸ਼ੱਕ ਮੈਂ ਆਪਦੇ ਅਮ, ਪੇਕੀ ਦਸ ਦਿਨ ਲਾਵਾਂ ਸੱਕ ਵੀਹ ਦਿਨ, ਮੈਨੂੰ ਤਾਂ ਨਹੀਂ ਤੇਰਾ ਫਿਕਰ ਹੋਊ।
ਤੇ ਤੂੰ ਵੀ ਫਿਰ ਮੇਰੀ ਬਣ ਜਾ। ਹੈ ਇੱਥੇ ਲੋਕਾਂ ਦੀਆਂ ਮਾਵਾਂ ਨੇ। ਹੁਣ ਤੂੰ ਐਂ ਦੇਖ ਲੈ, ਨਾਨੀ ਹੈ, ਨਾਨੀ ਜਾਂਦੀ ਹੈ ਕਿਸੇ ਪਾਸੇ?
ਹੂੰ
ਜਾਂਦੀ ਹੈ ਨਾਨੀ ਆ- ਆਪਦੇ ਪੁੱਤ ਨੂੰ ਛੱਡ ਕੇ ਜਾਂਦੀ ਹੈ ਕਿਸੇ ਪਾਸੇ? ਨਹੀਂ ਜਾਂਦੀ ਨਾ।
ਪੁੱਤ, ਮੈਂ ਕਿੰਨਾ ਕੁ ਗਈ ਐ ਪਹਿਲਾਂ?
ਹੈ ਗਈ ਕਿਉਂ ਨੀ?
ਪਹਿਲਾਂ ਕਿਤੇ ਤੈਨੂੰ ਛੱਡ ਕੇ ਗਈ ਐ? ਤੂੰ ਸਹੁੰ ਖਾ ਕੇ ਦੱਸ। ਮੈਂ ਤਾਂ ਹੁਣ ਜੇ ਤੇਰੇ ਮਾਮੇ ਤੇ ਵਕਤ ਜਾ ਪੈ ਗਿਆ, ਮੈਂ ਚੱਕ ਕੇ ਚੁੰਨੀ ਬਾਗੀ ਜਦੋਂ ਫੋਨ ਆ ਗਿਆ ਤੂੰ। ਮੈਂ ਜਿੱਤੇ ਵੀ ਜਾਂਦੀ ਐ ਤੈਨੂੰ ਨਾਲ ਲੈ ਕੇ ਜਾਂਦੀ ਐ। ਮੈਂ ਪੁੱਤ ਇੱਕ ਰਾਤ ਕੱਟੀ ਆਪਣਾ ਤੇਰੇ ਬਿਨਾਂ।
ਚੱਲ ਕੋਈ ਨੀ ਮਾਂ, ਮੇਰੀ ਗੱਲ ਸੁਣ ਲੈ, ਠੀਕ ਹੈ?
ਹਾਂ
ਚੱਲ ਆਪਾਂ ਤਾਂ ਜਿਹੜੀ ਆ ਲੜਾਈ ਆ ਆਪਣੀ ਤਾਂ ਇਹ ਸਾਰੀ ਚੱਲਦੀ ਰਹੂਗੀ, ਨਾ ਤੂੰ ਉੱਥੇ ਜਾਣੋਂ ਹਟਣਾ, ਨਾ ਮੈਂ ਤੈਨੂੰ ਕਹਿਣੋਂ ਹਟਣਾ। ਦੂਜੀ ਗੱਲ ਇਹ ਹੈ ਕਿ ਵਿਆਹ ਦੀ, ਵਿਆਹ ਹਜੇ ਮੈਂ ਕਰਵਾਉਣੀ, ਠੀਕ ਹੈ?
ਹੂੰ
ਵਿਆਹ ਉਦੋਂ ਕਰਵਾਉਂਗਾ ਜਦੋਂ ਆਪਣਾ ਸਾਰਾ ਕੁਝ ਲੋਟ ਆ ਗਿਆ, ਜਦੋਂ ਮੈਂ ਪੱਕਾ ਲੱਗ ਗਿਆ, ਠੀਕ ਹੈ? ਪ੍ਰਾਈਵੇਟ ਤੇ ਨਾ ਤਾਂ ਮੈਥੋਂ ਖਰਚੇ ਚੱਕੇ ਜਾਣ, ਆਪਾਂ ਦੋ ਜਾਣੇ ਆ, ਦੋਵਾਂ ਦਾ ਨਹੀਂ ਹਜੇ ਲੋਟ ਆਉਂਦਾ, ਠੀਕ ਹੈ? ਤੀਜੀ ਉਹ ਆ ਜੂਗੀ, ਉਦੋਂ ਬਾਅਦ ਵਿੱਚ ਕਬੀਲਦਾਰੀ ਪੈ ਜੂਗੀ, ਸੌ ਕੁਛ ਵਿਆਹ ਦਾ ਖਰਚਾ, ਇੰਨਾ ਕੁਛ ਮੈਥੋਂ ਹਜੇ ਆਹ ਅੱਡੀਆਂ ਚੱਕ ਕੇ ਫਾਹਾ ਨਹੀਂ ਲੈ ਜਾਂਦਾ, ਠੀਕ ਹੈ?
ਹੂੰ ਹਾਂ, ਹੋਰ ਕਬੀਲ ਹਾਂ, ਉਹ ਆ ਜੂਗੀ, ਉਹ ਰਾਤ ਨੂੰ ਉੱਠ ਕੇ ਖਾਇਆ ਕਰੂ ਖਾਸੇ ਤੇਰੇ ਰੁਪਈਏ।
ਹੂੰ।
ਮੈਂ ਦੋ ਰੋਟੀਆਂ ਉਹ ਖਾ ਲੈ ਵਿੱਚੋਂ, ਉਹ ਕਿਹੜਾ ਉਹ ਵੀ ਕਬੀਲਦਾਰ ਦਿੱਤੀ ਹੋ ਕਿਸੇ ਦੀ।
ਮਾਂ ਗੱਲ ਰੋਟੀਆਂ ਦੀ ਨਹੀਂ ਗੱਲ, ਮੈਂ ਤੈਨੂੰ ਦੱਸੀ ਜਾਂਦਾ, ਇਹ ਗੱਲਾਂ ਹੁਣੀ ਚੰਗੀਆਂ ਲੱਗਦੀਆਂ ਨੇ, ਬਾਅਦ ਚ ਔਖਾ, ਠੀਕ ਹੈ?
ਚੱਲ ਪੁੱਤ, ਤੇਰੀ ਮਰਜ਼ੀ ਹੈ, ਤੇਰੀ ਮਰਜ਼ੀ, ਜਿਵੇਂ ਕਹੇਗਾ ਮੈਂ ਉਵੇਂ ਜਿਵੇਂ ਰਾਜੀ ਹਾਂ ਬਸ।
ਹਾਂ ਹਾਂ, ਖੁਸ਼ ਹੈਗਾ ਮੈਂ।
ਹੁਣ ਤਾਂ ਖੁਸ਼ ਹੈ?
ਤੂੰ ਜਾ ਐਂ ਕਰ, ਮੇਰੇ ਸਿਆਲਾਂ ਵਾਲੇ ਕੱਪੜੇ ਕੱਢ ਦੇ ਹੁਣ।
ਹਾਂ ਹਾਂ, ਕੱਢਦੀ ਆ, ਕੱਢਦੀ ਹੈਗੀ।
ਐ ਸਿਆਲਾਂ ਵਾਲੇ ਕੱਪੜੇ ਨਹੀਂ ਕੱਢੇ, ਉੱਥੇ ਜਾ ਕੇ ਬੈਠ ਗਈ ਤੂੰ।
ਹਾਂ, ਆ ਦੇਖ, ਆ ਮੈਨੂੰ ਫਿਕਰ ਹੈ ਸਿਆਲਾਂ ਜਿੱਥੇ ਮੈਨੂੰ ਬਹਿ ਬਹਿ ਗਈ, ਮੈਨੂੰ ਸਿਆਲਿਆਂ ਵਾਲਿਆਂ ਦੇ ਹਾੜੀਆਂ ਵਾਲਿਆਂ ਦੇ ਕੱਪੜਿਆਂ ਦਾ ਫਿਕਰ ਹੀ ਨਾ ਹੋਵੇ, ਆਪੇ ਕੱਢੇ ਨਾ ਕੱਢੇ, ਤੈਨੂੰ ਰੋਟੀ ਪਕਾ ਕੇ ਦੇਵੇ ਨਾ ਪਕਾ ਕੇ ਦੇਵੇ।
ਆ ਮੇਰੀ ਗੱਲ ਸੁਣ, ਠੀਕ ਹੈ?
ਹਾਂ ਹਾਂ ਹਾਂ, ਦੇਖ ਲਾ, ਜਮੀ ਨਹੀਂ ਮੰਨਦਾ ਹੈਗਾ ਕਿਸੇ ਦੀ।
ਤੂੰ ਕੱਪੜੇ ਕੱਢ ਦੇ, ਮੈਂ ਬਾਹਰ ਧੁੱਪੇ ਬੈਠਾ ਗਾ, ਠੰਡ ਲੱਗੀ ਜਾਂਦੀ।
ਕੀ ਕਰਾਂ ਮੈਂ ਇਹਨੂੰ, ਕਿਵੇਂ ਕਹਾਂ? ਦੇਖਦੀ ਆਂ, ਇਹਦੇ ਮਾਮੇ ਨੂੰ ਕਹਿਣੀ ਐ ਵੀ ਵੀਰਾ ਤੂੰ ਸਮਝਾ, ਹੁਣ ਵਿਆਹ ਤੋਂ ਉਮਰ ਟੱਪਦੀ ਜਾਂਦੀ ਐ, ਕੱਲ ਨੂੰ ਚਿੱਟੇ ਆ ਗਏ ਕਿਸੇ ਨੇ ਰਿਸ਼ਤਾ ਨਹੀਂ ਕਰਨਾ। ਅੱਜ ਤਾਂ ਦੁਨੀਆ ਮਗਰ ਮਗਰ ਫਿਰਦੀ ਐ। ਚੱਲ ਮਰਜ਼ੀ ਐ ਭਾਈ ਇਹਦੀ।
ਉਹੀ ਗੱਲ, ਨਾਲੇ ਤਾਂ ਇਹਨਾਂ ਦਾ ਸਾਰੀ ਦਿਹਾੜੀ ਧੰਦਾ ਕਰਦੀ ਹੈਗੀ ਆ, ਨਾਲੇ ਕੋਈ ਨਾਂ ਨਹੀਂਗਾ, ਤਾਂ ਵੀ ਪਤਾ ਨਹੀਂ ਕਿਹੜੀ ਗੱਲ ਤੋਂ ਮੂੰਹ ਮੋਟੇ ਆ ਇਹਨਾਂ ਦੇ। ਨਾ ਤਾਂ ਮਾਂ ਦਾ ਮੂੰਹ ਸਿੱਧਾ ਹੁੰਦਾ, ਨਾ ਪੁੱਤ ਦਾ ਮੂੰਹ ਸਿੱਧਾ ਹੁੰਦਾ। ਫੇਰ ਅਖੇ ਮਾਂ ਨੂੰ ਫੋਨ ਕਰ ਦਿੰਨੀ ਆ। ਹੋਰ ਕੀ ਜੰਮਣ ਵਾਲੇ ਰੋਮਾਂ ਕਰਾਣਾ ਫੋਨ ਤਾਂ ਅੱਕੀ ਹੋਈ ਕਰਦੀ ਆ ਜਦੋਂ ਮਨ ਦੁਖੀ ਹੁੰਦਾ ਹੈਗਾ। ਹਜੇ ਉਹ ਬਾਹਰ ਨੂੰ ਟੱਪ ਗਿਆ, ਐ ਨਹੀਂ ਪਤਾ ਕਦੋਂ ਆ ਕੇ ਬੂ ਬੂ ਕਰਨ ਲੱਗ ਜੇ, ਪਤਾ ਨਹੀਂ ਕੀ ਸਿਖਾ ਕੇ ਭੇਜਤਾ ਇਹੋ ਜਿਹਾ। ਓਹੋ, ਚਲ ਕੀ ਕਰਾਂ, ਮੇਰਾ ਤਾਂ ਕੰਮ 'ਚ ਵੀ ਨਾ ਸੱਚੀ ਧਿਆਨ ਨਹੀਂ ਰਹਿੰਦਾ ਗਾ ਜਦੋਂ ਐ ਭੱਜ ਭੱਜ ਪੈਂਦੇ ਹੈਗੇ। ਕਿਸੇ ਟਾਈਮ ਤਾਂ ਬੰਦਾ ਪਿਆਰ ਨਾਲ ਬੋਲ ਪਏ। ਕੀ ਮਨ ਦੁਖੀ ਕਰ ਰੱਖਿਆ ਇਹਨਾਂ ਨੇ। ਹਜੇ ਪਤਾ ਨਹੀਂ ਕੱਪੜੇ ਲਿਆ ਕੇ ਦੇਊਗਾ ਕਿ ਨਾ ਲਿਆ ਕੇ ਦੇਊਗਾ। ਦੇਖ ਲੈ, ਮੇਰਾ ਇੱਕ ਵਾਰੀ ਨਹੀਂ ਕਿਹਾ ਗਾ ਵੀ ਲੈ ਮਾਂ ਤੂੰ ਇਹਨੂੰ ਨਾਲ ਲੈ ਜੀ, ਕੱਪੜੇ ਲੈ ਆਈ, ਕੱਪੜੇ ਲੈ ਆਈ ਤੂੰ ਬਸ।
ਲੈ ਹਾਂ ਪੀ ਲੋ ਚਾਹ। ਹਾਂ ਦੇਖ ਲੈ, ਆ ਨਵੇਂ ਸੋਫੇ ਲਿਆ ਕੇ ਧਰਤੇ ਹੁਣ ਘਰੇ। ਨਾ ਕੀ ਲੋੜ ਤੀ ਇਹਨਾਂ ਤੇ ਪੈਸੇ ਲਾਉਣ ਦੀ? ਜੇ ਫਸਲ ਦੇ ਚਾਰ ਪੈਸੇ ਬਚੇ ਤੇ ਤਾਂ ਉਹਨਾਂ ਨੂੰ ਸਾਂਭ ਕੇ ਰੱਖ ਲੈਂਦੇ। ਆ ਮੂਰੇ ਜਾਪਾ ਆਉਂਦਾ ਸੀਗਾ ਬਹੂ ਦਾ, ਉਹੀ ਦੋ ਪੈਸੇ ਕੰਮ ਆ ਜਾਂਦੇ।
ਤੇ ਇਹ ਨਹੀਂ ਚਾਹੀਦੇ ਸੀ ਘਰੇ?
ਹਮ।
ਚੀਜ਼ ਲਿਆਤੀ ਤਾਂ ਹੁਣ ਮਾੜਾ ਕਰਤਾ ਮੈਂ।
ਇਹਨਾਂ ਬਿਨਾਂ ਕੀ ਗੱਡਾ ਖੜਿਆ ਸੀਗਾ? ਪਹਿਲਾਂ ਵੀ ਤਾਂ ਸਰੀ ਜਾਂਦਾ ਸੀ, ਉਹ ਪੁਰਾਣੇ ਹੈਗੇ ਸੀਗੇ।
ਉਹ ਚੱਲ ਚਾਰ ਪੈਸੇ ਆਏ ਸੀ, ਬਹਾਨੇ ਨਾਲ ਚੀਜ਼ ਬਣ ਗਈ। ਇਹ ਚੀਜ਼ਾਂ ਕਿਹੜਾ ਰੋਜ਼ ਰੋਜ਼ ਬਣਦੀਆਂ?
ਰੋ ਰੋਜ਼ ਬਣਦੇ, ਫੇਰ ਵੀ ਆ ਜਾਂਦੇ ਤਾਂ।
ਉਹ ਕੋਈ ਨਹੀਂ, ਹੁਣ ਆ ਗਏ ਆ ਗਏ, ਵੈਸੇ ਗੱਲ ਖਤਮ।
ਬਥੇਰੀ ਉਮਰ ਪਈ ਸੀਗੀ ਪਹਿਲਾਂ, ਦੱਸ ਕੀ ਹੁਣ ਸੋਫਿਆਂ ਤੇ ਬੈਠਣ ਤੋਂ ਬਿਨਾਂ ਹੀ ਰਹਿੰਦੇ ਸੀ।
ਐਵੇਂ ਨਾ ਤੂੰ ਵਾਧੂ ਬੋਲਿਆ ਕਰ।
ਸੱਚ ਇੱਕ ਗੱਲ ਹੋਰ, ਉਹ ਮੈਂ ਤਾਂ ਤੁਹਾਨੂੰ ਐ ਕਹਿੰਦੀ ਸੀਗੀ, ਬਿੰਦਰ ਨਾ ਉਹਨੂੰ ਲੈਣ ਗਈ ਹੈਗੀ ਕਰਮੋ ਨੂੰ।
ਹੂੰ। ਪਿੰਦਰ ਲੈਣ ਗਈ ਹੈ? ਉਹਨਾਂ ਦਾ ਫੋਨ ਆਇਆ ਸੀ?
ਫੋਨ ਕੀਤਾ ਸੀ ਨਿੱਕੇ ਨੂੰ, ਕਿਹਾ ਤੇ ਵੀ ਬਾਈ ਫੋਨ ਕਰ ਲੈ ਵੀ ਆਪਾਂ ਲਿਆਉਣੇ ਅੱਗੇ। ਹੁਣ ਤਾਂ ਕਿੰਨਾ ਟਾਈਮ ਹੋ ਗਿਆ, ਉਹਦੀ ਮਾਂ ਤਾਂ ਉਹੀ ਗੱਲ ਫਿਰ ਕੋਈ ਵਾਰਾ ਸਾਰੀ ਨਹੀਂ ਦਿੰਦੀ ਹੈਗੀ ਕੋਈ ਬਹੂ ਨੂੰ ਭੇਜਣ ਦਾ।
ਅੱਛਾ।
ਹਾਂ, ਫਿਰ ਇਹ ਬਿੰਦਰ ਕਹਿੰਦੀ ਵੀ ਅਸੀਂ ਆਵਾਂਗੇ ਲੈਣ।
ਉਹਦੀ ਮਾਂ ਨੇ ਕਹਿਤਾ ਲੈ ਜਾਓ?
ਉਹ ਕਿਹਾ ਤਾਂ ਚਲ ਉੱਥੇ ਜਾ ਕੇ ਆਪੇ ਲੈ ਆਉਣਗੇ। ਹੁਣ ਕਰਮੋ ਨੇ ਕਹਿ ਤਾ, ਕਹਿੰਦੀ ਮੈਂ ਹੀ ਜਾਊਂਗੀ।
ਨਹੀਂ ਨਹੀਂ, ਉਦੋਂ ਕਹਿੰਦੀ ਸੀ ਨਾ ਉਹ ਮੈਂ ਨਹੀਂ ਤੋਰਦੀ, ਇਹ ਹੈ ਉਹ ਹੈ। ਇਹ ਉੱਥੇ ਜਾਣ, ਮੁੜ ਕੇ ਉੱਥੋਂ ਮੋੜਦੇ ਖਾਲੀ ਫੇਰ।
ਫਿਰ ਉਹ ਤੋਰਨ ਨੂੰ ਰਾਜੀ ਕਿੱਦੇ ਹੋਈ ਆ?
ਨਹੀਂ ਤੇ ਫਿਰ ਉਹਨੂੰ ਧੱਕੇ ਨਾਲ ਥੋੜੀ ਲਿਆਉਣਗੇ ਜਾ ਕੇ ਉੱਥੋਂ।
ਉਹ ਨਹੀਂ ਧੱਕੇ ਨਾਲ ਲਿਆਉਂਦੇ ਹੈਗੇ। ਜਦੋਂ ਕੰਮੋ ਕਹਿੰਦੀ ਹੈ ਕਿ ਆਖ ਮੈਂ ਆਉਂਗੀ ਵੀ ਤੁਸੀਂ ਆ ਜਾਓ ਮੈਨੂੰ ਭੂਆ ਜੀ ਲੈਣ, ਵੀ ਮੈਂ ਚੱਲੂੰਗੀ ਤੁਹਾਡੇ ਨਾਲ।
ਅੱਛਾ, ਕੰਮੋ ਨੇ ਕਿਹਾ?
ਹਾਂ, ਉਹ ਨਹੀਂ ਕਿਹਾਗਾ। ਹੁਣ ਉਹੀ ਗੱਲ ਜੇ ਹੁਣ ਧੀ ਪੁੱਤ ਉਹਦਾ ਵੀ ਤੈਨੂੰ ਪਤਾ ਹੀ ਹੈ, ਇੱਕ ਬਸ ਬੰਨੀ ਬੈਠੀ ਆ, ਉਹਦਾ ਕੀ ਜੀ ਨਹੀਂ ਕਰਦਾ ਹੈਗਾ ਆਪਦੇ ਘਰੇ ਆਉਣ ਨੂੰ?
ਨਹੀਂ ਐ ਤਾਂ ਹੁਣ ਸਿਆਣੀ ਐ, ਸਾਰਾ ਸਮਝਦੀ ਆ ਉਹ। ਵਿਆਹ ਤੋਂ ਬਾਅਦ ਤਾਂ ਸਹੁਰੇ ਹੀ ਹੁੰਦੇ ਆ ਸਾਰਾ ਕੁਝ, ਪੇਕੇ ਕਿੰਨੀ ਦੇਰ ਬੈਠੀ ਰਹੂਗੀ ਉਹ?
ਉਹ ਤਾਂ ਦੱਬੀ ਕੁੱਟੀ ਲਈ ਬੈਠੀ ਆ। ਕੰਮੋ ਕਿੱਥੋਂ ਆ ਰਹਿਣ ਵਾਲੀ ਉੱਥੇ ਭਲਾਂ ਦੀ ਹੈ? ਉਹ ਤਾਂ ਜਦੋਂ ਬੋਲਣੋਂ ਨਹੀਂ ਹਟਦੀ, ਜਵਾਖੜੀ ਨੂੰ ਤੁੰਨੀ ਜਾਂਦੀ ਆ, ਤੁੰਨੀ ਜਾਂਦੀ ਹੈਗੀ ਉਹਨੂੰ।
ਨਹੀਂ ਕਦੋਂ ਗਏ ਆ ਉਹ?
ਆ ਹੁਣੀ ਗਏ ਨੇ ਹਜੇ, ਥੋੜਾ ਟਾਈਮ ਹੀ ਹੋ ਗਿਆ। ਤੁਸੀਂ ਇੱਧਰ ਨੂੰ ਬਾਹਰ ਨੂੰ ਜਾ ਰਹੇ ਤੇ ਉਦੋਂ।
ਪਤਾ ਨਹੀਂ ਤੁਸੀਂ ਨਾਨ ਭਰਜਾਈ ਨੇ ਕਦੋਂ ਸਕੀਮਾਂ ਬਣਾ ਲਈਆਂ ਤੇ ਤੁਰ ਵੀ ਗਈ ਉਹ।
ਲੈ ਕਾਹਦੀ ਸਕੀਮ ਹੈ?
ਉਹ ਵੈਸੇ ਗੱਲ ਕਰਦਾ,
ਸਕੀਮਾਂ ਕਰਨ ਨੂੰ ਅਸੀਂ ਨੇ ਕਿਹੜਾ ਕੋਈ ਗਾਹਾਂ ਦੀ ਇੱਥੇ ਵੀ ਉਹ ਕਰ ਲਿਆ।
ਮੈਂ ਵੈਸੇ ਗੱਲ ਕਰਦਾ ਵੀ ਮੈਨੂੰ ਪਤਾ ਹੀ ਨਹੀਂ ਵੀ ਅੱਜ ਜਾਣਾ ਉਹਨਾਂ ਨੇ, ਤੁਰਤ ਪੈਰੀ ਤਿਆਰੀ ਕਰ ਲਈ ਹੈ ਫੋਨ ਤੋਂ ਬਾਅਦ।
ਹਾਂ ਉਹ ਤਾਂ ਠੀਕ ਹੈ। ਚੱਲ ਸੋਨੂੰ ਤਾਂ ਕਰਮੋ ਦੇ ਹੱਥ ਦੀ ਚਾਹ ਵਾਲੀ ਪਸੰਦ ਹੁੰਦੀ ਆ, ਹੁਣ ਉਹਦੇ ਹੱਥ ਦੀ ਚਾਹ ਪੀਆ ਕਰਿਓ। ਆ ਹੁਣ ਮੈਂ ਜਦੋਂ ਆ ਗਈ ਉਹ ਘਰੇ, ਮੈਂ ਚਾਹ ਨਹੀਂ ਬਣਾਉਣੀ ਹੈ।
ਇਹ ਤੂੰ ਜਾਣ ਤੇਰੀ ਨੂੰਹ ਜਾਣੇ, ਬਸ ਸਾਨੂੰ ਤਾਂ ਚਾਹ ਚਾਹੀਦੀ ਹੈ, ਕੋਈ ਲਿਆ ਦਿਓ, ਸਮਝੀ ਨਾ?
ਆਹੋ ਚਾਹ ਚਾਹੀਦੀ ਆ, ਉਹ ਵੀ ਬਿੰਦੇ ਝੱਟੇ।
ਹਾਂ ਤੇ ਹੁਣ ਛੱਡਦਾ
ਪਤੀਲਾ ਮਾਂਜਣਾ ਮੈਨੂੰ ਮਿਲਦਾ ਨਹੀਂ ਹੈਗਾ, ਦੁਬਾਰੇ ਫੇਰ ਕਹਿੰਦਾ ਚਾਹ ਹੈਗੀ ਐ, ਦੁਬਾਰੇ ਫੇਰ ਧਰ ਲੈਣੇ।
ਨਹੀਂ, ਦਾਰੂ ਪੀਣ ਲੱਗ ਜਾਂਦਾ, ਛੱਡ ਦਿੰਦਾ ਇਹਨੂੰ ਮੈਂ, ਉੱਥੋਂ ਬੋਤਲ ਲਿਆਇਆ ਕਰੂੰਗਾ, ਪੈਗ ਲਾਈ ਜਾਇਆ ਕਰੂ ਸਰ। ਆਹੋ ਹਾਂ ਤੇ ਫਿਰ
ਆਹੋ ਆਹ ਕੋਈ ਚੰਗਾ ਕੰਮ ਹੈਗਾ ਦਾਰੂ ਪੀ ਲੈਣਾ? ਸਾਰੀ ਉਮਰ ਟੱਪ ਗਈ, ਹੁਣ ਦਾਰੂ ਪੀਣ ਲੱਗੇਗਾ, ਸੋਹਣਾ ਕੰਮ ਆ ਹਨਾ?
ਨਹੀਂ, ਫਿਰ ਹੁਣ ਕੁਛ ਤਾਂ ਪੀਊਂਗਾ ਹੀ ਨਾ ਮੈਂ, ਚਾਹ ਨਹੀਂ ਪਿਆਏਂਗੀ ਤਾਂ ਫਿਰ ਦਾਰੂ ਪੀਊਂਗਾ, ਦੋ ਹੀ ਚੀਜ਼ਾਂ ਪੀਣ ਵਾਲੀਆਂ ਹੁੰਦੀਆਂ।
ਘਰੇ ਨੂੰਹ ਧੀ ਆਈ ਹੋਈ ਹੈਗੀ। ਚਲ ਆਹ ਫੋਨ ਕਿਹਦਾ ਆਈ ਜਾਂਦਾ ਹੁਣ? ਇਹ ਵੀ ਪਤਾ ਨਹੀਂ ਕੌਣ ਹੈਗਾ। ਲੈ ਹੁਣ ਲਾ ਵੀ ਲਿਆ ਫੋਨ, ਫਿਰ ਛੇਤੀ ਕੱਟ ਵੀ ਲਿਆ। ਕਿਹਦਾ ਹੈਗਾ?
ਉਹ ਆੜਤੀਏ ਦਾ ਮਰੀ ਜਾਂਦੇ ਨੇ, ਉਹ ਵੀ ਲੱਗੇ ਹੀ ਰਹਿੰਦੇ, ਛੇਤੀ ਲੱਗੀ ਰਹਿੰਦੀ ਉਹਨੂੰ ਵੀ ਪੈਸਿਆਂ ਦੀ।
ਨਾ ਬਾਣੀਆ ਕਾਹਤੋਂ ਫੋਨ ਕਰੀ ਜਾਂਦਾ ਹੁਣ? ਸਾਰਾ ਤਾਂ ਹਿਸਾਬ ਕਿਤਾਬ ਹੋ ਗਿਆ।
ਓਏ ਉਹਦੇ ਪੈਸੇ ਵੱਧਦੇ ਆ ਹਲੇ, ਸਾਰੇ ਥੋੜੀ ਦਿੱਤੇ ਉਹਨੂੰ।
ਪੈਸੇ ਵਧੇ ਨਹੀਂ ਹੈਗੇ ਫਿਰ ਆਹ ਕਾਹਤੋਂ ਚੱਕ ਕੇ ਲਿਆਉਂਗੇ?
ਇੰਨੀ ਕਿੰਨੀ ਕੁ ਫਸਲ ਹੋਈ ਹੈ ਦੱਸ ਤੂੰ, ਫਿਰ ਉਹੀ ਗੱਲਾਂ ਕਰੀ ਜਾਂਦੀ ਹੈ। ਨਾਲੇ ਫਿਰ ਆ ਲਿਆਂਦੇ ਤਾਂ ਫਿਰ ਮਾੜਾ ਕਰਤਾ ਕੋਈ? ਮੈਨੂੰ ਐਂ ਲੱਗਿਆ ਵੀ ਚੱਲ ਪੈਸੇ ਹੈਗੇ ਆ, ਹੁਣ ਚਾਰ ਬਹਾਨੇ ਨਾਲ ਚੀਜ਼ ਬਣ ਗਈ। ਇਹ ਰੋਜ਼ ਰੋਜ਼ ਥੋੜੀ ਬਣਦੀਆਂ ਚੀਜ਼ਾਂ।
ਚੀਜ਼ ਵਾਲਾ ਘਰੇ ਸੰਦ ਉਦੋਂ ਬਣਾਉਂਦਾ ਹੁੰਦਾ ਜਦੋਂ ਚਾਰ ਪੈਸੇ ਆਪਣੇ ਹੱਥ 'ਚ ਹੋਣ।
ਚੱਲ ਐਂ ਕਰ, ਮੈਥੋਂ ਹੋ ਗਈ ਗਲਤੀ, ਠੀਕ ਹੈ ਨਾ, ਮੈਂ ਲੈ ਆਇਆ ਗਲਤੀ ਨਾਲ, ਹੁਣ ਗਾਹਾਂ ਤੋਂ ਨਹੀਂ ਲਿਆਂਦਾ।
ਚਲ ਚੰਗਾ, ਕਰਨੀ ਤਾਂ ਆਪਦੀ ਮਨ ਮਰਜ਼ੀ ਹੈ ਤੁਸੀਂ ਨੇ। ਚਲ ਪੀ ਲੈ ਚਾਹ, ਮੈਂ ਤਾਂ ਭਾਂਡੇ ਮਾਂਜਦੀ ਹਾਂ।
ਰੋਟੀ ਦਾ ਕੀ ਕਰਦੀ ਆ ਹੁਣ?
ਬਣਾਉਣੀ ਆ।
ਬਣਾ ਲਾ ਫਿਰ।
ਸਾਰੀ ਦਿਹਾੜੀ ਇਹਨਾਂ ਦਾ ਧੰਦਾ ਕਰਦੇ ਆ, ਹਜੇ ਇਹ ਖੁਸ਼ ਨਹੀਂ ਗੇ। ਇਹ ਤਾਂ ਸਾਰੀ ਉਮਰ ਮੈਨੂੰ ਐਂ ਲੱਗਦਾ ਵੀ ਇਹ ਤਾਂ ਸਾਰੀ ਉਮਰ ਨਹੀਂ ਬੁੜੀ ਜੀ ਖੁਸ਼ ਹੁੰਦੀ ਗੀ। ਇਹਦਾ ਤਾਂ ਇਹੀ ਪਿੱਟ ਸਿਆਪਾ ਰਹੂਗਾ। ਕਿਸੇ ਟਾਈਮ ਤਾਂ ਬੰਦਾ ਖੁਸ਼ ਹੋ ਲੈਂਦਾ ਹੈਗਾ। ਮਾਵਾਂ ਵਾਲੀਆਂ ਤਾਂ ਇਹਦੇ ਕੋਲ ਗੱਲਾਂ ਹੀ ਹੈ ਨਹੀਂ, ਪਤਾ ਨਹੀਂ ਕਿੱਥੋਂ ਆਉਂਦੀਆਂ।
ਕੁੜੇ ਰਣਜੀਤ ਲਿਆ ਚਾ।
ਕੋਈ ਨਾ ਲਿਆ ਦਿੰਦੀ ਆ ਮਾਂ ਚਾਹ। ਇਹਦੀ ਸਾਰੀ ਦਿਹਾੜੀ ਵਿਹਲੀ ਬੈਠੀ ਦੀ ਚਾਹ ਨਹੀਂ ਲੋਟ ਆਉਂਦੀ ਗੀ। ਇਹ ਨਹੀਂ ਕਿਸੇ ਪਾਸੇ ਲੋਟ ਮਾਰਦੀ। ਉਹ ਚੱਲ ਵੀ। ਲੈ ਉਹ ਤਾਂ ਹੈਗਾ ਹੀ ਹੈਗਾ ਜਿਹੋ ਜਿਹਾ ਹੈਗਾ, ਇਹ ਨਹੀਂ ਮਾਣ ਕਿਸੇ ਪਾਸੇ। ਮੈਂ ਤਾਂ ਊਂ ਦੁਖੀ ਹੋਈ ਪਈ ਆ। ਕੀ ਤਾਂ ਬੰਦਾ ਕੰਮ ਕਰ ਲੇ ਇਹਨਾਂ ਦੇ ਘਰੇ, ਕੀ ਨਾ ਕਰੇ।
ਹਜੇ ਤਾਂ ਐ ਨਹੀਂ ਪਤਾ ਨਖਰੇ ਖੋਰੀ ਦੇ ਪਸੰਦ ਆਊਗੀ ਕਿ ਨਾ, ਐ ਨਹੀਂ ਪਤਾ ਕਹਦੇ ਲੈ ਮਿੱਠਾ ਘੱਟ ਹੈ। ਮੇਰੇ ਤਾਂ ਐਂ ਜੀ ਕਰਦਾ ਨਾ ਕਿਤੇ ਜ਼ਹਿਰ ਦੀ ਚੁੰਡੀ ਭੋਰਾ ਪਾ ਦਾਂ, ਜਿਹੜਾ ਕੰਮ ਹੀ ਨਿਬੜ ਜੇਗਾ। ਇਹਨਾਂ ਦੇ ਘਰੋਂ ਤਾਂ ਮੈਂ ਦੁਖੀ ਆਈ ਪਈ।
ਕੁੜੇ ਲਿਆ ਚਾ, ਉੱਥੇ ਖਾਨੀ ਕੀ ਕਰੀ ਜਾਂਦੀ ਸੂਆ ਸਲਾਈ, ਜਮਾ ਕੰਮ ਨਹੀਂ ਨਿਬੜਦਾ ਇਹ ਤੋਂ। ਉਹ ਕੱਪੜੇ ਦੀਆਂ ਤਾਂ ਮਰਵਾਉਣੀ ਐ ਤੋਂ ਵੀ ਆ ਮਾਰ, ਸਾਰਾ ਦਿਨ ਬਸ ਸੂਆ ਸਲਾਈ ਸੂਆ ਸਲਾਈ, ਉੱਥੇ ਹੀ ਖੜਕਾਈ ਜਾਂਦੀ ਆ ਭਾਂਡੇ। ਕੁੜੇ ਇੰਨਾ ਟਾਈਮ ਚਾਹ ਤੇ?
ਓਹੋ ਬੇਬੇ, ਬਣਦੀ ਬਣੂਗੀ ਚਾਹ। ਆ ਨਾਲ ਕੱਪੜੇ ਜੇ ਇੱਥੇ ਕਾਹਤੋਂ ਲਿਆ ਕੇ ਰੱਖਤੇ?
ਮੈਂ ਕਿਹਾ ਇਹਨਾਂ ਨੇ ਤਾਹਾਂ ਕਰ ਲਈ, ਕਾਇ ਦਿਨ ਹੋ ਗਏ ਪੇਟੀ ਤੇ ਸਿੱਟੇ ਪਏ ਨੂੰ।
ਬੇਬੇ, ਤੇਰਾ ਵੀ ਜੰਮੇ ਸਰਿਆ ਪਿਆ, ਹੁਣ ਕੱਪੜੇ ਇੱਥੇ ਬਹਿ ਕੇ ਤੈਅ ਮਾਰੇਂਗੀ? ਉੱਥੇ ਆਪਦੇ ਕਮਰੇ 'ਚ
ਕੋਈ ਨੀ, ਇੱਥੇ ਬੈਠੀ ਮਾਰ ਲਈ ਤੂੰ, ਉਹਨੇ ਫੜਾ ਚਾਹ।
ਲੈ ਕੋਈ ਆ ਜਾਂਦਾ ਭੈਣ ਭਾਈ, ਜੇ ਉਹ ਆ ਗਿਆ ਟੱਪੂਗਾ, ਆਖੂਗਾ ਆਹ ਕੱਪੜੇ ਧਰਨ ਵਾਸਤੇ ਆ ਮੇਚ।
ਚੱਲ ਕੋਈ ਗੱਲ ਨੀ, ਉਹ ਹਜੇ ਕਿੱਥੇ ਆਉਂਦਾਗਾ, ਕੋਈ ਨੀ ਆ ਗਿਆ ਤੇ ਇੱਥੇ ਮਾਰ ਲਾ ਤਾਂ ਬਹਿ ਕੇ।
ਇਹ ਉਦੋਂ ਸੱਚੀ। ਚੱਲ ਚੰਗਾ, ਚਾਹ ਪੀ ਲੈ ਬੇਬੇ।
ਪੀ ਲੈਣੀ ਹੈਗੀ।
ਤੂੰ ਤਾਂ ਐ ਅੱਗ ਮਚਾਉਣ ਲੱਗ ਜਾਂਦੀ ਬੇਬੇ, ਜਮਾ ਨਹੀਂ ਐ ਦੇਖਦੀ ਕਿ ਵੀ ਚਾਹ ਬਣਦੀ ਬਣਦੀ ਹੁੰਦੀ ਐ।
ਤੂੰ ਕਿਹੜਾ ਜੱਗ ਕਰਿਆ ਸੀਗਾ, ਘੁੱਟ ਚਾਹ ਦੀ ਸੀਗੀ।
ਆ ਠੰਡ ਦਾ ਕਰਕੇ ਨਾ ਸਿਲੰਡਰ ਮਸਾਂ ਚੱਲਦਾ ਹੈਗਾ। ਓਹੋ ਬੇਬੇ, ਤੈਹਾਂ ਤਾਂ ਪਾ ਕੇ ਵੀ ਲਾ ਲੈਂਦੀਆਂ, ਮਾੜੇ ਉਧਰ ਜਾ ਆਉਂਦੀਆਂ ਪਹਿਲਾਂ ਬਾਜ਼ਾਰ ਅੰਨੀ।
ਨਾ ਤੈਨੂੰ ਤਾਂ ਆਪਦੀਆਂ ਕੋਟੀਆਂ ਦਾ ਹੋ ਗਿਆ ਵੀ ਸਹੀ ਕਰਾਂ ਮੇਰੇ ਲਿਆ ਕੇ ਪਾ ਦੇ ਇਹ। ਨਾਲੇ ਉਹ ਤਾਂ ਤੈਨੂੰ ਜਵਾਬ ਦੇ ਕੇ ਗਿਆਗਾ ਵੀ ਇਹਨੂੰ ਨਾ ਲੈ ਕੇ ਜਾਈਂ ਤੂੰ, ਮੈਂ ਕੱਲੀ ਵਗ ਜੀ।
ਮੈਨੂੰ ਜਵਾਬ ਦੇਤਾ ਸੀ? ਮੈਨੂੰ ਕਾਹਤੋਂ ਬੇਬੇ ਜਵਾਬ ਦੇਤਾ ਉਹਨੇ?
ਕੀ ਪਤਾ ਭਾਈ ਮੈਨੂੰ ਕਾਹਤੋਂ ਜਵਾਬ ਦੇਤਾ, ਤਾਂ ਕਹਿੰਦਾ ਮੈਂ ਤੂੰ ਕੱਲੀ ਵਗ ਜਾ।
ਲੈ ਅਹ ਕੱਲੀ ਵਗ ਜਾ, ਮੈਂ ਕੋਈ ਜਵਾਕੜੀਆਂ ਦੀ ਪਸੰਦ ਦੀ ਚੀਜ਼ ਲਿਆਉਂਗੀ, ਕੋਈ ਆਪਦੀ ਪਸੰਦ ਦੀ ਕੋਈ ਕੋਟੀ ਲਿਆਉਂਗੀ। ਉਹੀ ਗੱਲ ਬੇਬੇ ਤੇਰੀ ਤਾਂ।
ਚੱਲ ਕੋਈ ਨੀ, ਮੇਰਾ ਤਾਂ ਫੇਰ ਵੀ ਢਿੱਡ ਮੱਚਦਾਗਾ ਤੇਰੇ ਤੇ, ਤੂੰ ਆਪਦੇ ਪਸੰਦ ਦੀ ਲਿਆਵੇਂਗੀ ਤੇ। ਚੱਲ ਕੋਈ ਗੱਲ ਨੀ, ਆ ਲੀੜੇ ਉੱਥੇ ਧਰਿਆ ਤੇ ਅਮ, ਕਰ ਲੈ ਮਾੜਾ ਮੋਟਾ ਘਰੇ ਕੰਮ, ਵਗ ਚੱਲੀ ਨਾਲ।
ਚੱਲ ਠੀਕ ਹੈ, ਮੈਂ ਤਿਆਰ ਹੋ ਜਾਂਦੀ ਹਾਂ ਬੇਬੇ ਫਿਰ।
ਤਿਆਰ ਨੂੰ ਤੂੰ ਕਿਹਨੂੰ ਦਿਖਾਉਣਾਗਾ ਤਿਆਰ ਹੋ ਕੇ? ਆ ਤਿਆਰ ਹੋਈ ਹਵਾਈ ਆਂਗੀ, ਆਈਂ ਵਗ ਚੱਲੀ।
ਚੱਲ ਕੋਈ ਨਹੀਂ ਬੇਬੇ, ਨਾਲੇ ਆਪਾਂ ਖੱਦਰ ਭੰਡਾਰ ਵਾਲਿਆਂ ਦੇ ਜਾ ਆਵਾਂਗੇ। ਤੂੰ ਕਹਿੰਦੀ ਤਾਂ ਸੀਗੀ ਵੀ ਲੈ ਕੇ ਆਉਣੇ ਹੋਏ ਕੱਪੜੇ ਜੇ।
ਚੱਲ ਕੋਈ ਨੀ, ਉਹ ਤਾਂ ਮੈਂ ਲਿਆਉਂਗੀ, ਜਿਹੜੀ ਮੈਂ ਕਮੇਟੀ ਚੱਕਣੀ ਨਾ ਚੱਕ ਕੇ ਲਿਆਵਾਂਗਾ ਉਹ ਵੀ ਆਪਾਂ।
ਬੈੱਡ ਦੀ ਚਾਦਰ ਜੀ ਖਰਾਬ ਹੋਈ ਪਈ ਸੀ, ਉਹ ਵੀ ਲੈ ਆਵਾਂਗੇ, ਇੱਕ ਅੱਧੀ ਗਰਮ ਜੀ ਲੈ ਆਵਾਂਗੇ।
ਚੱਲ ਕੋਈ ਨੀ, ਲਿਆਵਾਂਗਾ ਉਹ ਆਪਾਂ ਚਾਦਰਾਂ।
ਠੀਕ ਹੈ। ਓਹੋ ਬੇਬੇ, ਚਾਹ ਤਾਂ ਠਾਰ ਲਈ ਤੂੰ।
ਚੱਲ ਕੋਈ ਨੀ, ਚਾਹ ਪੀ ਲੈਣੀ ਹੈਗੀ ਮੈਂ।
ਚਾਹ ਪੀ ਲੈ, ਇਹ ਕੱਪੜੇ ਨਾਲੇ ਆ ਕੇ ਤੈਹਾਂ ਮਾਰ ਦੂੰਗੀ, ਨਾਲੇ ਹੋਰ ਸਾਰਾ ਕੰਮ ਆ ਕੇ ਨਿਬੇੜ ਦੂੰ।
ਬਾਹਲੀ ਤਿਆਰ ਰਹਿੰਦੀ ਐ ਨਿਕਲਣ ਨੂੰ ਤਾਂ ਸਾਰਾ ਦਿਨ, ਕਿ ਮੈਨੂੰ ਲੈ ਕੇ ਤੁਰੇ ਫਿਰ, ਕਿਤੇ ਉਹਨੂੰ ਕਹਿ ਦੂਗੀ ਮੈਨੂੰ ਬਾਜ਼ਾਰ ਲੈ ਜਾ, ਹੁਣ ਕਿਸੇ ਦਿਨ ਮੈਂ ਤਿਆਰ ਹੀ ਹੋ ਜਾ। ਤਿਆਰ ਨੂੰ ਦੱਸ ਤੂੰ ਇੱਥੇ ਕੀ ਫੁੱਲ ਲਾਉਣੇ ਹੈਗੇ।